ਦੇ ਖਿਲਾਫ ਜਿਹੜੀ ਇੱਕ ਆਪਾਂ ਮੁਕੰਮਲ ਮੁਹਿੰਮ ਚਲਾਈ ਹੋਈ ਹੈ ਜੀ ਉਹਦੇ ਸੈਕੰਡ ਫੇਸ ਦੇ ਦੌਰਾਨ ਹੁਸ਼ਿਆਰਪੁਰ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਯੂਥ ਕਲੱਬਸ ਦੇ ਨਾਲ ਮਿਲ ਕੇ ਸਪੋਰਟਸ ਡਿਪਾਰਟਮੈਂਟ ਦੇ ਨਾਲ ਤੇ ਆਮ ਲੋਕਾਂ ਨਾਲ ਮੀਡੀਆ ਦੇ ਸਾਥੀਆਂ ਨਾਲ ਮਿਲ ਕੇ ਇੱਕ ਤਿੰਨ ਸਤਰੀਏ ਸਪੋਰਟਸ ਟੂਰਨਾਮੈਂਟ ਜਿਹੜਾ ਹੈਗਾ ਖੇਡ ਮੇਲਾ ਕਰਾਇਆ ਜਾ ਰਿਹਾ ਹੈਗਾ ਮਾਨਯੋਗ ਸੀਐਮ ਸਾਹਿਬ ਦੀ ਗਾਈਡੈਂਸ ਤੇ ਮਾਨਯੋਗ ਬੀਜੇਪੀ ਸਾਹਿਬ ਪੰਜਾਬ ਦੇ ਸਪੈਸ਼ਲ ਡੀਜੀਪੀ ਐਸਟੀਐਫ ਦੀ ਅ ਡਾਇਰੈਕਸ਼ਨਾਂ 'ਤੇ ਜਿਹੜਾ ਹੈਗਾ ਅਸੀਂ ਆ ਸਪੋਰਟਸ ਟੂਰਨਾਮੈਂਟ ਓਰਗੇਨਾਈਜ਼ ਕਰਾ ਰਹੇ ਹਾਂਗੇ ਆ ਸਪੋਰਟਸ ਟੂਰਨਾਮੈਂਟ ਤਿੰਨ ਸਤਰੀਏ ਹੋਏਗਾ ਤਿੰਨ ਸਤਰੀਏ ਮਤਲਬ ਪਹਿਲਾ ਥਾਣਾ ਲੈਵਲ ਤੇ ਹੋਏਗਾ ਜਿੱਥੇ ਪਿੰਡ ਲੈਵਲ ਦੀਆਂ ਟੀਮਾਂ ਪਾਰਟਿਸਿਪੇਟ ਕਰਨਗੀਆਂ ਉਸ ਤੋਂ ਬਾਅਦ ਸਬਡਿਵੀਜ਼ਨ ਲੈਵਲ ਤੇ ਹੋਏਗਾ ਜਿਹਦੇ ਵਿੱਚ ਥਾਣੇ ਲੈਵਲ ਦੀਆਂ ਟੀਮਾਂ ਜਿਹੜੀ ਉਸ ਲੈਵਲ ਤੋਂ ਜਿਹੜੀ ਜਿੱਤੂ ਟੀਮਾਂ ਬਣ ਗਈਆਂ ਉਹ ਪਾਰਟਿਸਿਪੇਟ ਕਰਨਗੀਆਂ ਤੇ ਨੈਕਸਟ ਥਰਡ ਲੈਵਲ ਜਿਹੜਾ ਹੈਗਾ ਉਹ ਜ਼ਿਲ੍ਹਾ ਲੈਵਲ ਤੇ ਹੋਏਗਾ ਉਹਦੇ ਵਿੱਚ ਹਰ ਸਬਡਿਵੀਜ਼ਨ ਵੱਲੋਂ ਜਿਹੜੀ ਜਿੱਤੂ ਟੀਮਾਂ ਹੈਗੀਆਂ ਉਸ ਸਬਡਿਵੀਜ਼ਨ ਲੈਵਲ ਤੇ ਫਿਰ ਸਬਡਿਵੀਜ਼ਨ ਲੈਵਲ ਤੋਂ ਆ ਕੇ ਜ਼ਿਲ੍ਹਾ ਸਤਰ ਤੇ ਪੁਲਿਸ ਲੈਵਲ 'ਤੇ ਆਪਣਾ ਪਾਰਟਿਸਪੇਸ਼ਨ ਹੁਣਾਦਾ ਹੋਏਗਾ। ਇਹਦੇ ਵਿੱਚ ਜਿਹੜਾ ਹੈਗਾ ਸਾਰੇ ਗੇਮਸ ਮੈਕਸਿਮਮ ਆਪਾਂ ਜਿੱਥੇ ਵਿੱਚ ਲੋਕਾਂ ਦਾ ਦਿਲਚਸਪਨ ਹੈਗਾ ਫੁੱਟਬਾਲ, ਵਾਲੀਬਾਲ, ਕ੍ਰਿਕਟ, ਬਾਸਕਟਬਾਲ, ਕਬੱਡੀ ਸਾਰੀ ਖੇਡ ਵਾਸਤੇ ਸਿੱ ਟੀਮਾਂ ਇਨਵਾਈਟ ਕੀਤੀਆਂ ਹੈਗੀਆਂ ਤੇ ਵੱਤੋਂ ਵੱਤ ਜਿਹੜੀ ਟੀਮਾਂ ਆਣਗੀਆਂ ਉਹਨਾਂ ਦੇ ਮੈਚ ਥਾਣਾ ਲੈਵਲ ਤੇ ਉਸ ਤੋਂ ਬਾਅਦ ਸਬਡਿਵੀਜ਼ਨ ਲੈਵਲ ਤੇ ਨੈਕਸਟ ਲੈਵਲ ਤੇ ਫਿਰ ਜ਼ਿਲ੍ਹਾ ਲੈਵਲ ਤੇ ਕਰਾਇਆ ਜਾਣਗੇ। ਜਿਹੜੀ ਜ਼ਿਲ੍ਹਾ ਲੈਵਲ ਦੇ ਜਿਹੜੇ ਚੇਤੂ ਟੀਮਾਂ ਹੋਣਗੀਆਂ 21000 ਰੁਪਏ ਨਾ ਸੈਕੰਡ ਟੀਮ ਨੂੰ 11000 ਰੁਪਏ ਨਾ ਤੇ 3rd ਟੀਮ ਨੂੰ 5000 ਰੁਪਏ ਨਾ ਦਿੱਤਾ ਜਾਏਗਾ ਵਕਰੀ ਵਕਰੀ ਖੇਡਾਂ ਦੀ ਵਕੜੀ ਵਕੜੀ ਟੀਮਾਂ ਨੂੰ ਜਿੱਦਾਂ ਜੇਕਰ ਪੰਜ ਆਪਾਂ ਖੇਡਾਂ ਦੀ ਟੀਮਾਂ ਹੈਗੀਆਂ ਤੇ ਪੰਜਾਂ ਦੇ ਫਰਸਟ ਨੂੰ 21000 ਸੈਕੰਡ ਨੂੰ 11000 ਤੇ 3rd ਨੂੰ 5-5000 ਰੁਪਏ ਦਿੱਤੇ ਜਾਣਗੇ ਤੇ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਸਪੋਰਟਸ ਡਿਪਾਰਟਮੈਂਟ ਦੇ ਨਾਲ ਮਿਲ ਕੇ ਤੇ ਆਮ ਲੋਕਾਂ ਨਾਲ ਮਿਲ ਕੇ ਇਹਨੂੰ ਅੱਗੇ ਵਧਾ ਰਹੇ ਹਾਂ ਮੇਨ ਮਕਸਦ ਜਿਹੜਾ ਆਪਣਾ ਹੈਗਾ ਕਿ ਨਸ਼ਾ ਦੇ ਖਿਲਾਫ ਜਿਹੜੀ ਅਵੇਅਰਨੈਸ ਕੈਂਪ ਲੋਕਾਂ ਦਾ ਪਾਰਟਿਸਿਪੇਸ਼ਨ ਨਸ਼ੇ ਦੇ ਖਿਲਾਫ ਜਿਹੜਾ ਹੈਗਾ ਇੱਕ ਮੁਕੰਮਲ ਮੁਹਿੰਮ ਇੱਕ ਜਨ ਮੁਹਿੰਮ ਜਿਹੜੀ ਹੈਗੀ ਬਣ ਜਾਏ ਆ ਆਪਣੇ ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ ਹੈਗੀ ਉਹਨੂੰ ਬੜਾਣਾ ਆਪਣਾ ਮੇਨ ਮਕਸਦ ਹੈਗਾ ਇਹਦੇ ਵਿੱਚ ਅਸੀਂ ਯੂਥ ਨੂੰ ਐਸੋਸੀਏਟ ਕਰਨਾ ਚਾਹੁੰਦੇ ਆ ਪੰਜਾਬ ਪੁਲਿਸ ਵੱਲੋਂ ਜਿਹੜੀ ਕਾਰਵਾਈ ਨਸ਼ਿਆਂ ਦੇ ਖਿਲਾਫ ਕੀਤੀ ਜਾ ਰਹੀ ਹੈਗੀ ਉਹਦੇ ਦੋ ਸਟੈਪਸ ਹੈਗੇ ਇੱਕ ਹੈਗਾ ਆਪਣਾ ਐਨਫੋਰਸਮੈਂਟ ਐਨਫੋਰਸਮੈਂਟ ਵਿੱਚ ਪੁਲਿਸ ਦੀ ਮਦਦ ਜਿਹੜੇ ਆਪਣਾ ਯੂਥ ਹੈਗਾ ਜਿਹੜੇ ਆਪਾਂ ਆਮ ਲੋਕ ਹੈਗੇ ਉਹ ਇਨਫੋਰਮੇਸ਼ਨ ਸ਼ੇਅਰ ਕਰਕੇ ਸਾਡੇ ਨਾਲ ਕਰ ਸਕਦੇ ਹੈਗੇ ਨਸ਼ਾ ਵੇਚਣ ਵਾਲੇ ਬਾਰੇ ਸੋ ਥੈਟ ਕਿ ਅਸੀਂ ਉਹਨਾਂ ਨੂੰ ਫੜ ਕੇ ਕਾਨੂੰਨ ਦੇ ਮੁਤਾਬਿਕ ਸਜ਼ਾ ਦੇ ਲਾ ਸਕੀਏ ਦੂਜਾ ਜਿਹੜਾ ਸਟੈਪ ਹੈਗਾ ਉਹ ਲੋਕ ਸਾਡੇ ਨਾਲ ਮਿਲ ਕੇ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੈਗੇ ਜਿਹੜੇ ਡਰੱਗ ਵਿਕਟਿਮ ਹੈਗੇ ਜਿਹੜੇ ਆਪਾਂ ਜਿਨ੍ਹਾਂ ਨੂੰ ਡਰੱਗ ਐਡਿਕਟ ਵੀ ਕਹਿੰਦੇ ਆ ਉਹਨਾਂ ਦੇ ਬਾਰੇ ਇਨਫੋਰਮੇਸ਼ਨ ਦੇ ਕੇ ਉਹਨਾਂ ਨੂੰ ਮੋਟੀਵੇਟ ਕਰਕੇ ਸਾਡੇ ਨਾਲ ਮਿਲ ਕੇ ਹੈਲਥ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਨੂੰ ਫੈਸਿਲਿਟੇਟ ਕਰਾ ਕੇ ਆਪਾਂ ਡਰਗ ਡੀ ਐਡਿਕਸ਼ਨ ਕਰਾਈਏ ਤੇ ਫਿਰ ਫਰਦਰ ਰੀਹੈਬਿਲੀਟੇਸ਼ਨ ਕਰਾਈਏ ਸੋ ਥੈਟ ਕਿ ਇੱਕ ਇਨਫੋਰਸਮੈਂਟ ਵਾਲੇ ਪਾਸੇ ਵੀ ਲੋਕਾਂ ਦਾ ਪਾਰਟਿਸਪੇਸ਼ਨ ਸਾਨੂੰ ਚਾਹੀਦਾ ਦੂਜੇ ਪਾਸੇ ਰੀਹੈਬਿਲੀਟੇਸ਼ਨ ਵਾਲੇ ਪਾਸੇ ਵੀ ਲੋਕਾਂ ਦਾ ਸਪੋਰਟ ਮੈਂਟਲ ਸਪੋਰਟ ਸਾਨੂੰ ਚਾਹੀਦਾ ਸੋ ਥੈਟ ਉਹ ਲੋਕ ਮੋਟੀਵੇਟ ਹੋ ਕੇ ਨਸ਼ਾ ਛੱਡ ਕੇ ਤੇ ਇੱਕ ਆਮ ਜੀਵਨ ਵੱਲ ਵੱਧ ਸਕੀਏ ਇਸੇ ਦੀ ਲੜੀ ਵਿੱਚ ਜਿਹੜਾ ਹੈਗਾ ਲੋਕਾਂ ਦੇ ਵਿੱਚ ਸਪੋਰਟਸ ਵੱਲ ਇੱਕ ਹੈਲਦੀ ਲਾਈਫ ਸਟਾਈ ਉਦਾ ਇੰਟਰਸਟ ਵਧਾਉਣ ਵਾਸਤੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਆ ਸਪੋਰਟਸ ਟੂਰਨਾਮੈਂਟ ਕਰਾਇਆ ਜਾ ਰਿਹਾ ਹੈਗਾ ਮੇਰੇ ਅੰਦਾਜ਼ੇ ਦੇ ਮੁਤਾਬਿਕ ਇਹਦੇ ਵਿੱਚ ਲਗਭਗ ਜਿਹੜੇ ਹੈਗੇ ਪੂਰੇ ਜ਼ਿਲ੍ਹੇ ਤੋਂ ਹੁਣ ਤੱਕ ਦਾ ਜਿਹੜਾ ਅਸੀਂ ਇਨੀਸ਼ੀਅਲ ਸਰਵੇ ਕੀਤਾ ਹੈਗਾ 4000 ਬੱਚੇ ਪਾਰਟਿਸਿਪੇਟ ਐਕਟਿਵਲੀ ਇਨਐਕਟਿਵਲੀ ਮਤਲਬ ਪੈਸਿਵਲੀ ਔਰ ਐਕਟਿਵਲੀ ਪਾਰਟਿਸਿਪੇਟ ਕਰਨਗੇ ਉਸ ਤੋਂ ਇਲਾਵਾ ਬਾਕੀ ਲੋਗ ਆਡੀਅנס ਵੀ ਜਿਹੜੀ ਹੈਗੀ ਇਸ ਤੋਂ ਹੋਰ ਵੱਧ ਜੁੜੇਗੀ ਤੇ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਸਾਰੇ ਪੋਲਿਟਿਕਲ ਰਿਪਰੈਜ਼ੈਂਟੇਟਿਵ ਮਹੱਤਵਪੂਰਨ ਲੋਕਾਂ ਨੂੰ ਵੀ ਅਸੀਂ ਇੰਗੇਜ ਕਰ ਰਹੇ ਹਾਂ ਤੇ ਸਬ ਡਿਵੀਜ਼ਨ ਲੈਵਲ ਤੇ ਪੁਲਿਸ ਸਟੇਸ਼ਨ ਲੈਵਲ ਤੇ ਸਾਰੇ ਲੋਕ ਇੱਥੇ ਅਸੋਸੀਏਟਡ ਰਹਿਣਗੇ ਕਿਉਂਕਿ ਦੇਖੋ ਨਸ਼ੇ ਦੇ ਖਿਲਾਫ ਜਿਹੜੀ ਆਪਣੀ ਲੜਾਈ ਹੈਗੀ ਉਹ ਆਪਣੇ ਸਾਰਿਆਂ ਦੀ ਇੱਕ ਸਾਂਝੀ ਲੜਾਈ ਹੈਗੀ ਆਪਣੇ ਸਮਾਜ ਦੇ ਵਾਸਤੇ ਲੜਾਈ ਹੈਗੀ ਆਪਣੀ ਆਉਣ ਵਾਲੀ ਪੀੜ੍ਹੀਆਂ ਵਾਸਤੇ ਲੜਾਈ ਹੈਗੀ ਇੱਕ ਚੰਗੇ ਸਮਾਜ ਦੀ ਸਿਰਜਣਾ ਵਾਸਤੇ ਇੱਕ ਚੰਗੇ ਪੰਜਾਬ ਦੀ ਸਿਰਜਣਾ ਵਾਸਤੇ ਲੜਾਈ ਹੈਗੀ ਤੇ ਇਸ ਸਾਰਿਆਂ ਦਾ ਪਾਰਟਿਸਪੇਸ਼ਨ ਜਿਹੜਾ ਹੈਗਾ ਉਹ ਵੱਧ ਚੜ ਕੇ ਹੋਣਾ ਜ਼ਰੂਰੀ ਹੈਗਾ ਤੇ ਸੋ ਦੈਟ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਕੇ ਪੁਲਿਸ ਦੇ ਨਾਲ ਜੋੜ ਕੇ ਤੇ ਇਸ ਆਪਣੀ ਜਿਹੜੀ ਲੜਾਈ ਹੈਗੀ ਜਿਹੜੀ ਕੈਂਪੇਨ ਹੈਗੀ ਨਸ਼ਾ ਦੇ ਖਿਲਾਫ ਇਹਨੂੰ ਇੱਕ ਮੁਕੰਮਲ ਤੌਰ ਤੇ ਅੱਗੇ ਵਧਾ ਕੇ ਨਸ਼ਾ ਖਾਤਮਾ ਕਰ ਸਕਦੇ ਸਰ ਪੰਜਾਬ ਚ ਵੀ ਬਹੁਤ ਕਿੱਲੇ ਜਿਲ੍ਹੇ ਸਰ ਜੀ ਪੰਜਾਬ ਚ ਵੀ ਵੱਖਰੇ ਵੱਖਰੇ ਮੈਂ ਤੁਹਾਨੂੰ ਦੱਸਿਆ ਕਿ ਮਾਜੋਬ ਸੀਐਮ ਸਾਹਿਬ ਦੀ ਡਾਇਰੈਕਸ਼ਨ ਤੇ ਮਾਜੋਬ ਬੀਜਪੀ ਸਾਹਿਬਾ ਪੰਜਾਬ ਤੇ ਸਪੈਸ਼ਲ ਜੀ ਆਪਣੇ ਐਸਟੀਐਫ ਜਿਹੜੇ ਹੈਗੇ ਉਹ ਕੋਆਰਡੀਨੇਟ ਕਰ ਰਹੇ ਹੈਗੇ ਪੂਰੇ ਸਟੇਟ ਲੈਵਲ ਤੇ ਤੇ ਜਿੰਨਾ ਮੇਰੇ ਦਿਹਾਂਚ ਹੈਗਾ ਸਟੇਟ ਲੈਵਲ ਤੇ ਹਰ ਜ਼ਿਲ੍ਹੇ ਵੱਲੋਂ ਇਸ ਤਰੀਕੇ ਦੀ ਐਕਟੀਵਿਟੀਆਂ ਕਰਾਈ ਜਾ ਰਹੀ ਹੈਗੀਆਂ ਵਕਤ ਮੈਂ ਬੱਚਿਆਂ ਤੇ ਸੇਵਾਵਾਂ ਕਰ ਦਿੱਕਾ ਜਿੱਦਾਂ ਪ੍ਰਾਈਜ਼ ਵੀ ਦਿੱਤੇ ਜਾਂਦੇ ਆ ਬਕਾਇਦਾ ਨਾ ਸਰਟੀਫਿਕੇਟ ਵੀ ਦਿੱਤੇ ਜਾਂਦੇ ਜਿੰਨੇ ਪਾਰਟਿਸਪੇਟ ਕਰਨ ਜਿੱਤਣ ਵਾਲਿਆਂ ਨੂੰ ਜਿਹੜੇ ਵੀ ਲੋਕ ਪਾਰਟਿਸਪੇਟ ਕਰਨਗੇ ਇਹਨਾਂ ਚ ਸਾਰੇ ਗੇਮਾਂ ਚ ਸਾਰੇ ਗੇਮਾਂ ਪਾਰਟਿਸਪੇਟਸ ਨੂੰ ਆਪਾਂ ਮੇਰੇ ਵੱਲੋਂ ਸਰਟੀਫਿਕੇਟ ਦਿੱਤਾ ਜਾਏਗਾ ਤੇ ਹੋਂਸਲਾ ਜੇ ਵਾਸਤੇ ਤੇ ਜਿਹੜੇ ਜੇਟੂ ਟੀਮਾਂ ਆਉਣਗੀਆਂ ਉਹਨਾਂ ਨੂੰ ਨਗਦ ਦੇ ਨਾਮ ਤੇ ਇਹਦੇ ਵਿੱਚ ਕੁਝ ਨਿਕਲੀ ਏਜ ਵੀ ਰੱਖੀ ਆ ਵੀ ਇਨੇ ਤਰੀਕ ਤਾਕੀ ਇਹਨਾਂ ਦੇ ਲਈ ఓਪਨ ఓਪਨ ਟੀਮਸ ਹੈਗੀ ਆਪਣੀ ਸਾਰੇ ਲੋਕ ਪਾਰਟਿਸਪੇਟ ਕਰ ਸਕਦੇ ਨੇ ਰਜਿਸਟ੍ਰੇਸ਼ਨ ਵੀ ਕਰਾ ਕੋਈ ਹਾਂ ਰਜਿਸਟ੍ਰੇਸ਼ਨ ਵਾਸਤੇ ਅਸੀਂ ਆਪਣੇ ਹੈਲਪਲਾਈਨ ਨੰਬਰ ਸਿਸ਼ੂ ਕੀਤੇ ਹੈਗੇ ਜਿਹਦੇ ਵਿੱਚ ਹਰ ਥਾਣੇ ਦੇ ਆ ਜਿਹੜੇ ਹੈਗੇ ਮੁੰਸੀ ਦਾ ਨੰਬਰ ਲੋਕਲ ਲੈਵਲ ਤੇ ਥਾਣਾ ਲੈਵਲ ਤੇ ਤੇ ਸੈਂਟਰਲ ਲੈਵਲ ਤੇ ਸਾਡੀ ਇੱਕ ਡਰਗ ਹੈਲਪਲਾਈਨ ਆਲਰੇਡੀ ਵਰਕ ਕਰ ਰਹੀ ਹੈਗੀ ਉਹ ਰਜਿਸਟ੍ਰੇਸ਼ਨ ਹੈਲਪਲਾਈਨ ਵਾਂਗੂ ਵੀ ਕੰਮ ਕਰੇਗੀ ਤੇ ਉਸ ਤੋਂ علاوہ ਸਾਡੇ ਕੰਟਰੋਲ ਰੂਮ ਦੇ ਨੰਬਰ ਹੈਗੇ ਉਹ ਸਾਰੇ ਕੋਆਰਡੀਨੇਟ ਕਰਾ ਕੇ ਜਿਹੜਾ ਨਿਕਾ ਫੈਸਲੇ ਕਰੀਏ ਫ੍ਰੀ ਆਫ ਕੋਸਟ ਹੈ ਰਜਿਸਟ੍ਰੇਸ਼ਨ ਦੀ ਸਰਪੀਸ ਸਰ ਕੁਝ ਫ੍ਰੀ ਆਫ ਕੋਸਟ ਹੈਗਾ ਜੀ ਅਸੀਂ ਤੋਂ ਚਾਹ ਇਹਦੇ ਵਿੱਚ ਕੋਈ ਮਤਲਬ ਇਹ ਆ ਜਿਹੜਾ ਹੈਗਾ ਆਪਣਾ ਲੋਕਾਂ ਨੂੰ ਜੋੜਨ ਵਾਸਤੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਤੇ ਉਹਨਾਂ ਨੂੰ ਨਸ਼ਾ ਦੇ ਖਿਲਾਫ ਜਾਗਰੂ ਕਰਨ ਵਾਸਤੇ ਐਟ ਦੀ ਸੇਮ ਟਾਈਮ ਪੁਲਿਸ ਦੇ ਨਾਲ ਮਿਲ ਕੇ ਨ ਚੰਗੀ ਕਾਰਵਾਈ ਕਰਨ ਵਾਸਤੇ ਰਿਫਰੈਸ਼ਮੈਂਟ ਵਗੈਰਾ ਦਾ ਬਕਾਇਦਾ ਹੋਏਗਾ ਜੀ ਬਿਲਕੁਲ ਰਿਫਰੈਸ਼ਮੈਂਟ ਦਾ ਪੂਰਾ ਇੰਤਜ਼ਾਮ ਕੀਤਾ ਜਾਏਗਾ ਪਾਰਟਿਸਪੈਂਟਸ ਵਾਸਤੇ ਤੇ ਬਕਾਇਦਾ ਪੂਰਾ ਟੈਂਟ ਵਗੈਰਾ ਸਾਰਾ ਆਰਗੇਨਾਈਜ਼ ਪ੍ਰੋਪਰ ਹੋਨ ਕੀਤਾ ਜਾਏਗਾ ਹੁਣ ਤੱਕ ਕਿੰਨੀਆਂ ਕਿ ਟੀਮਾਂ ਜਿਹੜੀਆਂ ਜਾਂ ਬੱਚੇ ਕਿੰਨੇ ਕੈਂਡੀਡਟ ਮੈਨੂੰ ਆਪਣਾ ਨਾਮ ਕਰਵਾਉਂਦੇ ਕੁਝ ਥਾਵਾਂ ਤੇ ਜਿਹੜਾ ਹੈਗਾ ਸਬਡਿਵੀਜ਼ਨ ਗੜ ਸੰਕਰ ਜੇ ਵੀ ਸਾਡੇ ਕੋਲੇ ਬੱਚੇ ਆਜ ਕੁਝ ਮੈਚੇ ਚੱਲ ਰਹੇ ਹੈਗੇ ਇਧਰ ਟਾਂਡਾ ਵੀ ਸਾਡੇ ਮੈਚੇ ਚੱਲ ਰਹੇ ਹੈਗੇ ਦਸਵਾਚੇ ਵੀ ਆਜ ਮੈਚੇ ਹੈਗੇ ਤੇ ਕਾਫੀ ਟੀਮਾਂ ਲਗਭਗ 20 ਤੋਂ ਜ਼ਿਆਦਾ ਟੀਮਾਂ ਸਾਡੇ ਕੋਲ ਜਿਹੜੀ ਹੈਗੀ ਹੁਣ ਤੱਕ ਆ ਚੁੱਕੀ ਹੈਗੀ। ਲਾਸਟ ਡੇਟ ਸੱਪ ਕਰ ਰਹੀ ਹੈ ਰਜਿਸਟ੍ਰੇਸ਼ਨ ਦੀ। ਵੀ ਰਜਿਸਟ੍ਰੇਸ਼ਨ ਦੇ ਦੇਖੋ ਇਦਾਂ ਹੈਗਾ ਕਿ ਆ ਅੱਜ ਔਰ ਕੱਲ ਦੋ ਮੈਚੇਸ ਆਪਣੇ ਹੋਣੇ ਹਨ। ਪੁਲਿਸ ਸਟੇਸ਼ਨ ਲੈਵਲ ਤੇ ਜਿਹੜੀ ਪਿੰਡ ਲੈਵਲ ਦੀ ਟੀਮਾਂ ਆਣ ਗਿਆ ਜੇਕਰ ਲੋਕਾਂ ਦਾ ਪਾਰਟਿਸਪੀਕੇਸ਼ਨ ਵੱਧਦਾ ਹੈਗਾ ਤੇ ਹੋਰ ਲੋਕਾਂ ਤੋਂ ਰੁਚੀ ਆਉਂਦਾ ਹੈਗਾ ਤੇ ਅਸੀਂ ਉਸ ਡੇਟ ਨੂੰ ਅੱਗੇ ਵੀ ਵਧਾ ਸਕਦੇ ਹਾਂਗੇ ਤੇ ਪਰਸੋਂ ਤੱਕ ਵੀ ਕਰਾ ਸਕਦੇ ਹਾਂਗੇ। ਉਹ ਲੋਕਾਂ ਨੇ ਇੰਟਰਸਟ ਤੇ ਲੋਕਾਂ ਤੋਂ ਜਾਣਦੇ ਰਹੇਗਾ ਜੇਕਰ ਕੱਲ ਤੱਕ ਹੋਰ ਟੀਮਾਂ ਆਉਂਦੀ ਰਹੀਆਂ ਤਾਂ ਅਸੀਂ